ਅੱਜ ਜੀ ਚੋਣ ਪ੍ਰਚਾਰ ਦਾ ਆਖਰੀ ਦਿਨ ਹੈਗਾ। ਅਸੀਂ ਆਏ ਹਾਂ ਅੱਜ Shromniakalidal ਦੇ ਜੋ ਬਨੂੜ ਦੇ ਵਿੱਚ ਦਫ਼ਤਰ ਹੈ ਐਨ ਕੇ ਸ਼ਰਮਾ ਜੀ ਦਾ। ਇੱਥੇ ਬਹੁਤ ਸਾਰੇ ਸਾਥੀ ਜਿਹੜੇ ਹੈਗੇ ਆ Shromniakalidal ਦੇ ਦਫ਼ਤਰ ਦੇ ਵਿੱਚ 1 ਤਰੀਕ ਦੀ ਜੋ ਤਿਆਰੀਆਂ ਵਿੱਚ ਲੱਗੇ ਹੋਏ ਆ। ਉਹ ਸਾਡੇ ਨਾਲ ਅੱਜ ਸੀਨੀਅਰ ਅਕਾਲੀ ਆਗੂ ਸਰਦਾਰ ਜਸਵਿੰਦਰ ਸਿੰਘ ਜੱਸੀ, ਉਹਨਾਂ ਦੇ ਨਾਲ ਸਰਪੰਚ ਕੇਹਰ ਸਿੰਘ ਜੀ ਕਰੋੜ ਤੋਂ, ਉਹ ਵੀ ਖੜੇ ਨੇ। ਜੱਸੀ ਵੀਰ, ਕਿਵੇਂ ਚੱਲ ਰਹੀਆਂ ਤਿਆਰੀਆਂ ਅੱਜ ਇਲੈਕਸ਼ਨ ਦਾ, ਜੋ ਚੋਣ ਪ੍ਰਚਾਰ ਦਾ ਆਖਰੀ ਦਿਨ, ਅੱਜ 2 ਦਿਨ ਬਾਕੀ ਰਹਿ ਗਏ ਚੋਣਾਂ ਦੇ ਵਿੱਚ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ Shromniakalidal ਦੀ ਆਪਣੇ ਇਲਾਕੇ ਬਨੂੜ ਦੇ ਵਿੱਚ?
ਬਹੁਤ ਵਧੀਆ। ਅੱਜ ਤੱਕ ਸਾਰੇ ਵਾਰਡਾਂ 'ਚ, ਸਾਰੇ ਪਿੰਡਾਂ 'ਚ ਡੋਰ ਟੂ ਡੋਰ ਕਰ ਲਿਆ ਗਿਆ। ਤਿਆਰੀਆਂ ਜਿਹੜੀਆਂ ਸਾਡੀਆਂ ਮੁਕੰਮਲ ਨੇ। ਵੱਡੀ ਲੀਡ ਨਾਲ ਆਪਾਂ ਇੱਥੋਂ ਜਿੱਤਾਂਗੇ, ਇਹ ਅਸੀਂ ਸਾਰੇ ਵਾਅਦਾ ਕਰਦੇ ਹਾਂ। ਆਪਣੇ ਜਿਹੜੇ ਸਾਰੇ Shromniakalidal ਦੇ ਵਰਕਰ ਸਾਹਿਬਾਨਾਂ ਦੇ ਸਹਿਯੋਗ ਸਦਕਾ ਸ੍ਰੀ ਐਨ ਕੇ ਸ਼ਰਮਾ ਇੱਥੋਂ ਵੱਡੀ ਲੀਡ ਲੈ ਕੇ ਜਾਣਗੇ।
ਮੁਕਾਬਲਾ ਕਿਹਦੇ ਨਾਲ ਚੱਲਦਾ ਅੱਜ ਕੱਲ੍ਹ Shromniakalidal ਦਾ ਜੀ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਸਾਰੇ ਬਰਾਬਰ ਹੈ ਉਹ, ਤੇ ਕਿਤੇ ਕਿਸੇ ਨਾਲ ਮੁਕਾਬਲਾ, ਕਿਤੇ ਕਿਸੇ ਨਾਲ। ਸ਼ਰਮਾ ਜੀ ਹਰ ਇੱਕ ਥਾਂ, ਚਾਹੇ ਡੇਰਾਬੱਸੀ ਹਲਕਾ ਹੋਵੇ, ਚਾਹੇ ਰਾਜਪੁਰਾ, ਘਨੌਰ, ਸਨੌਰ, ਸ਼ੁਤਰਾਣਾ, ਸਮਾਣਾ, ਨਾਭਾ, ਪਟਿਆਲਾ, ਸਾਰੇ ਹਲਕਿਆਂ ਚੋਂ ਐਨ ਕੇ ਸ਼ਰਮਾ ਸਭ ਤੋਂ ਅੱਗੇ ਹੈ। ਮੁਕਾਬਲੇ ਅਲੱਗ-ਅਲੱਗ ਹੈ, ਕਿਤੇ ਗਾਂਧੀ ਨਾਲ, ਕਿਤੇ ਰਾਣੀ ਨਾਲ, ਕਿਤੇ ਆਪ ਨਾਲ। ਇਸ ਲਈ ਐਨ ਕੇ ਸ਼ਰਮਾ ਜੀ ਘੱਟੋ ਘੱਟ 1 ਲੱਖ ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕਰਨਗੇ ਅਤੇ ਪਾਰਲੀਮੈਂਟ 'ਚ ਜਾਣਗੇ ਅਤੇ ਕਿਸਾਨਾਂ ਦੀਆਂ ਅਤੇ ਸਾਰੀਆਂ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਉਹ ਪਾਰਲੀਮੈਂਟ 'ਚ ਜਾ ਕੇ ਰੱਖਣਗੇ।
ਪਿਛਲੇ ਲੰਮੇ ਸਮੇਂ ਤੋਂ ਜੀ ਆਪਣਾ ਜਿਹੜਾ Shromniakalidal ਦਾ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਸੀਗਾ, ਹਰ ਵਾਰੀ ਦੋਨੋਂ ਪਾਰਟੀਆਂ ਇਕੱਠੀਆਂ ਚੋਣਾਂ ਲੜਦੀਆਂ ਸੀਗੀਆਂ, ਇਸ ਵਾਰੀ ਅਲੱਗ-ਅਲੱਗ ਹੋ ਗਈਆਂ। ਕਿੰਨਾ ਘਾਟਾ ਪਊਗਾ ਭਾਰਤੀ ਜਨਤਾ ਪਾਰਟੀ ਦਾ ਆਪਾਂ ਨੂੰ?
ਕੋਈ ਘਾਟਾ ਨਹੀਂ ਪੈਣਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਤਾਂ ਸਾਡੇ ਕਿਸਾਨ ਭਰਾ ਡਟ ਕੇ ਵਿਰੋਧ ਕਰ ਰਹੇ ਨੇ। ਉਹਨਾਂ ਨੂੰ ਤਾਂ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਸ਼ਹਿਰਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ। ਜਿੱਥੇ ਵੀ ਉਹ ਜਾਂਦੇ ਨੇ ਤਾਂ ਸਾਡੇ ਜਿਹੜੇ ਕਿਸਾਨ ਭਰਾ ਨੇ ਉਹ ਆਪਣੀ ਹੱਕੀ ਮੰਗਾਂ ਲਈ ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਤੇ ਬੀਜੇਪੀ ਨੇ ਉਹਨਾਂ ਦਾ ਕੋਈ ਵੀ ਜਿਹੜਾ ਮੁੱਦਾ ਨਹੀਂ ਪੂਰਾ ਕੀਤਾ। ਇਸ ਲਈ ਅਸੀਂ ਉਹਨਾਂ ਦਾ ਕੋਈ ਘਾਟਾ ਨਹੀਂ ਮੰਨਦੇ। ਅਸੀਂ ਆਪਣੇ ਬਲਬੂਤੇ ਤੇ ਐਤਕੀ ਲੋਕ ਸਭਾ ਦੀ ਸੀਟ ਜਿੱਤਾਂਗੇ, ਜਿੱਤਾਂਗੇ ਵੀ ਘੱਟੋ ਘੱਟ 1 ਲੱਖ ਵੋਟਾਂ ਦੇ ਫਰਕ ਨਾਲ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।